ਬਾਹਰ ਜਾ ਕੇ ਪੜ੍ਹਨ ਦਾ ਸੁਪਨਾ ਪੰਜਾਬ ਦੇ ਬੱਚਿਆਂ ਦੇ ਵਿੱਚ ਦਿਨ ਪਰ ਦਿਨ ਵਾਧਾ ਨਜ਼ਰ ਆ ਰਿਹਾ ਹੈ, ਪਰ ਉੱਥੇ ਹੀ ਬਾਹਰਲੀਆਂ ਸਰਕਾਰਾਂ ਵੱਲੋਂ ਰੋਜ਼ ਦੀ ਰੋਜ਼ ਰੂਲਾਂ ਦੇ ਵਿੱਚ ਜਿਹੜਾ ਚੇਂਜ ਕੀਤਾ ਜਾ ਰਿਹਾ, ਬਦਲਾਵ ਕੀਤਾ ਜਾ ਰਿਹਾ ਹੈ, ਉਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਦਿਨ ਪਰ ਦਿਨ ਝਟਕੇ ਦਿੰਦਾ ਹੈ। ਦੱਸ ਦਈਏ ਕਿ ਪਹਿਲਾਂ ਕੈਨੇਡਾ ਸਰਕਾਰ ਵੱਲੋਂ ਜੀ ਆਈ ਸੀ ਡਬਲ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਕੈਨੇਡਾ ਸਰਕਾਰ ਵੱਲੋਂ ਗ੍ਰੈਜੂਏਸ਼ਨ ਨੂੰ ਪੀ ਵਰਕ ਪਰਮਿਟ ਦੇਣ ਦੇ ਜਿਹੜੇ ਰੂਲ ਸੀ, ਉਹ ਚੇਂਜ ਕਰ ਦਿੱਤੇ ਗਏ ਸੀ ਤੇ ਪਿਛਲੇ ਦਿਨੇ ਹੀ ਪੋਸਟ ਗ੍ਰੈਜੂਏਸ਼ਨ ਦੇ ਜਿਹੜੇ ਸਟੂਡਾ ਸਟੂਡੈਂਟਸ ਲਈ ਵੀ ਕੈਨੇਡਾ ਸਰਕਾਰ ਵੱਲੋਂ ਇੱਕ ਫੈਸਲਾ ਸਾਹਮਣੇ ਆਇਆ ਸੀ। ਹੁਣ ਉੱਥੇ ਹੀ ਦੂਸਰੇ ਪਾਸੇ ਆਸਟ੍ਰੇਲੀਆ ਵੱਲੋਂ ਵੀ ਵੀਜ਼ਾ ਫੀਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਦੀ ਜਿਹੜੀ ਪਹਿਲਾਂ ਵੀਜ਼ਾ ਫੀਸ ਸੀ, ਉਹ ਸੱਤ ਸੌ ਦਸ ਆਸਟ੍ਰੇਲੀਅਨ ਡਾਲਰ ਸੀ, ਜਿਹੜੀ ਕਿ ਹੁਣ ਬੱਚਿਆਂ ਨੂੰ ਸੋਲਾਂ ਸੌ ਆਸਟ੍ਰੇਲੀਅਨ ਡਾਲਰ ਅਦਾ ਕਰਨੀ ਪਏਗੀ। ਲਗਭਗ ਇਹ ਫੀਸ ਡਬਲ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਆਸਟ੍ਰੇਲੀਆ ਜਾਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਆਸਟ੍ਰੇਲੀਅਨ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਇੱਕ ਪ੍ਰੈਸ ਨੋਟ ਦੇ ਰਾਹੀਂ ਵੈਬਸਾਈਟ ਤੇ ਇਹ ਖਬਰ ਸਾਂਝੀ ਕੀਤੀ ਹੈ ਕਿ ਆਸਟ੍ਰੇਲੀਆ ਦੇ ਵਿੱਚ ਆਉਣ ਵਾਲੇ ਬੱਚਿਆਂ ਨੂੰ ਹੁਣ ਜਿਹੜੀ ਫੀ ਵੀਜ਼ਾ ਫੀਸ ਹੈ, ਉਹ ਡਬਲ ਅਦਾ ਕਰਨੀ ਪਏਗੀ, ਯਾਨੀ ਕਿ ਜਿਹੜੀ ਸੱਤ ਸੌ ਦਸ ਆਸਟ੍ਰੇਲੀਅਨ ਡਾਲਰ ਫੀਸ ਸੀ, ਉਹ ਹੁਣ ਸੋਲਾਂ ਸੌ ਡਾਲਰ ਆਸਟ੍ਰੇਲੀਅਨ ਡਾਲਰ ਫੀਸ ਅਦਾ ਕਰਨੀ ਪਏਗੀ ਬੱਚਿਆਂ ਨੂੰ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਹੀ ਇੱਕ ਰਾਹਤ ਦੀ ਖਬਰ ਹੈ ਕਿ ਜਿਹੜੇ ਆਰਜੀ ਵੀਜ਼ਾ ਵਾਲੇ ਨੇ, ਉਹਨਾਂ ਦੀ ਜਿਹੜੀ ਪੈਸਿਆਂ ਦੇ ਵਿੱਚ, ਸੈਲਰੀ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਕੀਤਾ ਜਾਏਗਾ, ਚਾਹੇ ਮਾਮੂਲੀ ਜਿਹਾ ਕੀਤਾ ਜਾਵੇ, ਪਰ ਵਾਧਾ ਕੀਤਾ ਜਾਵੇਗਾ। ਇਹ ਖਬਰ ਆਸਟ੍ਰੇਲੀਆ ਸਰਕਾਰ ਵੱਲੋਂ ਵੈਬਸਾਈਟ 'ਤੇ ਸਾਂਝੀ ਕਰਦਿਆਂ ਉਹਨਾਂ ਨੇ ਦੱਸਿਆ ਸੀ ਕਿ ਆਸਟ੍ਰੇਲੀਆ ਦੀ ਜਿਹੜੀ ਵੀਜ਼ਾ ਫੀਸ ਹੈ, ਹੁਣ ਉਹ ਬੱਚਿਆਂ ਨੂੰ ਡਬਲ ਅਦਾ ਕਰਨੀ ਪਏਗੀ, ਯਾਨੀ ਕਿ ਸੋਲਾਂ ਸੌ ਰੁਪਈਏ ਅਦਾ ਕਰਨੀ ਪਏਗੀ। ਦੱਸ ਦਈਏ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਆਸਟ੍ਰੇਲੀਆ ਵੀਜ਼ਾ ਫੀਸ ਦੇ ਵਿੱਚ ਕਿੰਨਾ ਵਾਧਾ ਹੋਇਆ ਹੈ। ਇੰਡੀਅਨ ਐਕਸਪ੍ਰੈਸ ਦੇ ਰਾਹੀਂ ਇੱਕ ਰਿਪੋਰਟ ਦੇ ਵਿੱਚ ਇਹ ਜਾਰੀ ਕੀਤਾ ਗਿਆ ਸੀ ਕਿ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਿਹੜੀ ਵੀਜ਼ਾ ਫੀਸ ਸੀ, ਉਹ ਛੇ ਸੌ ਵੀਹ ਆਸਟ੍ਰੇਲੀਅਨ ਡਾਲਰ ਸੀ, ਜਿਹੜੀ ਕਿ ਬਾਅਦ ਵਿੱਚ ਛੇ ਸੌ ਤੀਹ ਆਸਟ੍ਰੇਲੀਅਨ ਡਾਲਰ ਹੋ ਗਈ ਸੀ। ਜੇਕਰ ਗੱਲ ਕਰੀਏ ਦੋ ਹਜ਼ਾਰ ਇੱਕੀ ਤੇ ਬਾਈ ਦੀ, ਤੇ ਦੋ ਹਜ਼ਾਰ ਇੱਕੀ ਤੇ ਬਾਈ ਦੇ ਵਿੱਚ ਸਾਢੇ ਛੇ ਸੌ, ਛੇ ਹਜ਼ਾਰ ਪੰਜਾਹ, ਛੇ ਸੌ ਪੰਜਾਹ ਆਸਟ੍ਰੇਲੀਅਨ ਡਾਲਰ ਫੀਸ ਸੀਗੀ ਵੀਜ਼ਾ ਫੀਸ, ਜਿਹੜੀ ਕਿ ਬਾਅਦ ਦੇ ਵਿੱਚ ਸੱਤ ਸੌ ਕਰ ਦਿੱਤੀ ਗਈ ਸੀ। ਜੇਕਰ ਗੱਲ ਕਰਦੇ ਹਾਂ ਦੋ ਹਜ਼ਾਰ ਤੇਈ ਤੇ ਚੌਵੀ ਦੀ, ਤਾਂ ਉਹਦੇ ਵਿੱਚ ਸੱਤ ਸੌ ਦਸ ਆਸਟ੍ਰੇਲੀਅਨ ਡਾਲਰ ਫੀਸ ਜਿਹੜੀ ਬੱਚਿਆਂ ਨੇ ਅਦਾ ਕੀਤੀ ਸੀ। ਤੇ ਹੁਣ ਜਿਹੜੇ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਬੱਚਿਆਂ ਨੇ ਆਸਟ੍ਰੇਲੀਆ ਯੂਨੀਵਰਸਿਟੀ ਜਾਂ ਕਾਲਜਾਂ ਦੇ ਵਿੱਚ ਪੜ੍ਹਾਈ ਕਰਨ ਜਾਣਾ, ਐਡਮਿਸ਼ਨ ਲੈਣਾ, ਉਹਨਾਂ ਨੂੰ ਵੀਜ਼ਾ ਫੀਸ ਸੋਲਾਂ ਸੌ ਰੁਪਈਆ ਅਦਾ ਕਰਨੀ ਪਏਗੀ, ਯਾਨੀ ਕਿ ਜਿਹੜੀ ਰਕਮ ਹੈ ਉਹ ਤੋਂ ਦੁੱਗਣੀ ਰਕਮ ਹੈ ਜਿਹੜੀ ਉਹਨਾਂ ਨੂੰ ਅਦਾ ਕਰਨੀ ਪਏਗੀ, ਜਿਸ ਦੇ ਕਰਕੇ ਬੱਚਿਆਂ ਨੂੰ ਇੱਕ ਵੱਡਾ ਝਟਕਾ ਦਿੱਤਾ ਜਾ ਰਿਹਾ ਹੈ। ਆਸਟ੍ਰੇਲੀਆ ਦੀ ਸਰਕਾਰ ਨੇ ਖਬਰ ਵੈਬਸਾਈਟ ਦੇ ਰਾਹੀਂ ਸਾਂਝੀ ਕਰਦਿਆਂ ਕਿਹਾ ਹੈ ਕਿ ਹੁਣ ਆਸਟ੍ਰੇਲੀਆ ਦੀ ਵੀਜ਼ਾ ਫੀਸ ਦੇ ਵਿੱਚ ਹੈ ਜਿਹੜੀ ਬੜ੍ਹੋਤਰੀ ਕੀਤੀ ਗਈ ਹੈ। ਹੁਣ ਵੀਜ਼ਾ ਫੀਸ ਬੱਚਿਆਂ ਨੂੰ ਸੋਲਾਂ ਸੌ ਆਸਟ੍ਰੇਲੀਅਨ ਡਾਲਰ ਨੇ ਜਿਹੜੇ ਉਹ ਅਦਾ ਕਰਨੇ ਪੈਣਗੇ। ਦੱਸ ਦਈਏ ਕਿ ਦਿਨ ਹਰ ਦਿਨ ਕਿਸੇ ਨਾ ਕਿਸੇ ਕੰਟਰੀ ਵੱਲੋਂ ਇੱਕ ਨਵਾਂ ਰੂਲ ਜਾਰੀ ਕੀਤਾ ਜਾਂਦਾ ਹੈ। ਪਹਿਲਾਂ ਕੈਨੇਡਾ ਨੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਝਟਕੇ ਦਿੱਤੇ ਸੀ ਤੇ ਹੁਣ ਆਸਟ੍ਰੇਲੀਆ ਸਰਕਾਰ ਵੱਲੋਂ ਵੀ ਇੰਟਰਨੈਸ਼ਨਲ ਸਟੂਡੈਂਟਸ ਨੂੰ ਝਟਕਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਆਸਟ੍ਰੇਲੀਆ ਦੀ ਜਿਹੜੀ ਸਰਕਾਰ ਹੈ ਉਹਨੇ ਇੱਕ ਵੈਬਸਾਈਟ ਦੇ ਰਾਹੀਂ ਇਹ ਖਬਰ ਸਾਂਝੀ ਕੀਤੀ ਹੈ ਕਿ ਬੱਚਿਆਂ ਨੂੰ ਹੁਣ ਆਸਟ੍ਰੇਲੀਆ ਦੇ ਵਿੱਚ ਕਾਲਜ ਯੂਨੀਵਰਸਿਟੀ 'ਚ ਐਡਮਿਸ਼ਨ ਲੈਣ ਲਈ ਜਿਹੜੀ ਵੀਜ਼ਾ ਫੀਸ ਹੈ ਉਹ ਸੋਲਾਂ ਸੌ ਆਸਟ੍ਰੇਲੀਅਨ ਡਾਲਰ ਜਿਹੜੀ ਅਦਾ ਕਰਨੀ ਪਵੇਗੀ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।